ਵੀਡੀਓ 'ਚ ਆਪਾਂ ਦੋ ਘਰ ਲੈ ਕੇ ਪਹੁੰਚੇ ਹਾਂ ਜੀ। ਇੱਕ ਦਾ ਰੇਟ ਹੈਗਾ ਜੀ 8 ਲੱਖ ਰੁਪਈਆ, ਇੱਕ ਦੀ ਗੱਲ ਆਪਾਂ ਵੀਡੀਓ 'ਚ ਕਰਾਂਗੇ ਜੀ। ਤੁਹਾਨੂੰ ਸਾਰਾ ਕੁਝ ਮੈਂ ਦੱਸਦਾ, ਜਿਹੜਾ 8 ਲੱਖ ਦਾ ਘਰ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਜੀ, ਬਹੁਤ ਵਧੀਆ ਬਣਿਆ ਹੋਇਆ। ਮਾਲਕ ਨੂੰ ਮਜਬੂਰੀ ਪੈ ਗਈ ਤਾਂ ਕਰਕੇ ਘਰ ਵੇਚਣਾ ਪੈ ਰਿਹਾ ਜੀ। ਗੱਲਬਾਤ ਕਰਦੇ ਹਾਂ ਜੀ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਅੱਜ ਆਪਾਂ ਪੂਰੀ ਵਧੀਆ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਰੇਟ ਵੀ ਆਪਾਂ ਜਮਾਂ ਸਹੀ ਲੈ ਕੇ ਪਹੁੰਚੇ ਹਾਂ। ਬਾਕੀ ਇੱਕ ਗੱਲ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ ਵੀ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ, ਇਹਦੇ ਵਿੱਚ ਆਪਾਂ ਦੋ ਘਰ ਲੈ ਕੇ ਪਹੁੰਚੇ ਹਾਂ। ਪਹਿਲਾ ਘਰ ਤਾਂ ਤੁਸੀਂ ਇਹ ਦੇਖ ਰਹੇ ਹੋ, ਇਹ ਤੋਂ ਇਲਾਵਾ ਇੱਕ ਅੱਗੇ ਘਰ ਹੈ ਜੀ। ਦੋਵਾਂ ਦੇ ਰੇਟ, ਦੋਵਾਂ ਦੀ ਜਗ੍ਹਾ, ਸਾਰੀ ਆਪਾਂ ਗੱਲਬਾਤ ਨਾਲ ਦੀ ਨਾਲ ਕਰਦੇ ਚੱਲਦੇ ਹਾਂ ਜੀ। ਪਹਿਲਾਂ ਤਾਂ ਇਸ ਘਰ ਦੀ ਆਪਾਂ ਗੱਲਬਾਤ ਕਰਦੇ ਹਾਂ ਸਾਰੀ, ਜਿਹੜਾ ਘਰ ਤੁਸੀਂ ਵੀਡੀਓ 'ਚ ਨੰਬਰ 1 ਤੇ ਦੇਖ ਰਹੇ ਹੋ ਜੀ। ਰਸਤਾ ਜਿਹੜਾ ਲੱਗਦਾ ਪੂਰਾ ਖੁੱਲ੍ਹਾ ਡੁੱਲਾ ਲੱਗਦਾ ਸੀ ਤੇ ਕਾਫੀ ਵਧੀਆ ਆਪਾਂ ਨੂੰ ਘਰ ਦੇਖਣ ਨੂੰ ਮਿਲੂਗਾ। ਸਾਰਾ ਜਿੰਨਾ ਵਿਹੜਾ ਮਿਲੂਗਾ ਜੀ, ਪੱਕਾ ਮਿਲੂਗਾ ਜੀ। ਇੱਕ ਇਹਨਾਂ ਦਾ ਬਾਹਰਲੀ ਸਾਈਡ ਕਮਰਾ ਵੀ ਹੈ, ਉਹਦਾ ਫਰੰਟ ਗਲੀ 'ਚ ਲੱਗਦਾ ਸੀ। ਜੇ ਕਿਸੇ ਨੇ ਦੁਕਾਨ ਵਗੈਰਾ ਖੋਲ੍ਹਣੀ ਹੈ, ਕੋਈ ਆਪਦਾ ਕੰਮ ਕਰਨਾ ਤਾਂ ਉੱਥੇ ਆਰਾਮ ਨਾਲ ਕੀਤਾ ਜਾ ਸਕਦਾ ਸੀ, ਇੱਕ ਦੁਕਾਨ ਬਣਾਈ ਜਾ ਸਕਦੀ ਹੈ। ਬਾਕੀ ਆਪਾਂ ਘਰ ਦੀ ਗੱਲਬਾਤ ਸਾਰੀ ਹੁਣ ਕਰਦੇ ਹਾਂ ਜੀ। ਜਦੋਂ ਆਪਾਂ ਅੰਦਰ ਨੂੰ ਐਂਟਰ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਇੱਕ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਵਧੀਆ ਰਸੋਈ ਹੈ ਜੀ। ਰਸੋਈ ਦਾ ਜਿਹੜਾ ਸਾਈਜ਼ ਹੈ, ਨਾ ਤਾਂ ਜ਼ਿਆਦਾ ਵੱਡਾ ਹੈਗਾ, ਨਾ ਜ਼ਿਆਦਾ ਛੋਟਾ ਹੈਗਾ। ਵਧੀਆ ਰਸੋਈ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਜਿਹੜਾ ਪੋਰਚ ਏਰੀਆ, ਇਹ ਵੀ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਪੋਰਚ ਦੇ ਥੱਲੇ ਜੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਬਾਕੀ ਕਮਰੇ ਪੂਰੇ ਵਧੀਆ ਬਣੇ ਹੋਏ ਨੇ। ਤੁਹਾਨੂੰ ਅੰਦਰ ਵੀ ਮੈਂ ਲੈ ਕੇ ਚੱਲਦਾ ਸੀ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਵੀ ਰਹੇ ਹਾਂ ਸੀ ਤੇ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਵੀ ਰਹੇ ਹੋ। ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਰੰਗ ਕਰਵਾਇਆ ਹੋਇਆ ਸੀ, ਵਧੀਆ ਜੋੜੀਆਂ ਦਾ ਕੰਮ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਆਪਾਂ ਜੇ ਇਸ ਘਰ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਰੇਟ 'ਚ ਮਾਲਕ ਨੇ ਆਪਦਾ ਘਰ ਵੇਚਣਾ ਹੈਗਾ। ਗੱਲਬਾਤ ਤੁਹਾਨੂੰ ਮੈਂ ਸਾਰੀ ਦੱਸਦਾ ਸੀ। ਤੇ ਇੱਕ ਗੱਲ ਹੋਰ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਜਿਨ੍ਹਾਂ ਨੇ ਜਿਹੜੇ ਜਿਹੜੇ ਏਰੀਆ 'ਚੋਂ ਕਮੈਂਟ ਪਾਏ ਸੀਗੇ, ਜਿਵੇਂ ਕਿ ਅੱਜ ਆਪਾਂ ਤੁਹਾਡੀ ਫਰਮਾਇਸ਼ ਤੇ ਇਹ ਘਰ ਲੈ ਕੇ ਪਹੁੰਚੇ ਹਾਂ, ਜਿਨ੍ਹਾਂ ਨੇ ਫਰਮਾਇਸ਼ ਪਾਈ ਸੀਗੀ ਉਹਨਾਂ ਦਾ ਆਪਾਂ ਨਾਮ ਵੀ ਤੁਹਾਨੂੰ ਦੱਸਾਂਗੇ ਤੇ ਉਹਨਾਂ ਦਾ ਤੁਹਾਨੂੰ ਕਮੈਂਟ ਵੀ ਦਿਖਾਵਾਂਗੇ ਜੀ। ਕੱਲੀ ਕੱਲੀ ਆਪਾਂ ਚੀਜ਼ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਤੇ ਸਾਰਾ ਕੁਝ ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ ਜੀ। ਇੱਕ ਤਾਂ ਤੁਸੀਂ ਬਾਹਰਲੀ ਸਾਈਡ ਕਮਰਾ ਦੇਖ ਲਿਆ ਸੀਗਾ, ਲੋਬੀ ਆਪਾਂ ਨੂੰ ਵਧੀਆ ਖੁੱਲੀ ਡੁੱਲੀ ਦੇਖਣ ਨੂੰ ਮਿਲ ਜੂਗੀ ਤੇ ਡਰਾਇੰਗ ਏਰੀਆ ਵਧੀਆ ਮਿਲ ਜੂ, ਪੂਜਾ ਰੂਮ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂ ਜੀ। ਤੇ ਦੋ ਕਮਰੇ ਬਣੇ ਹੋਏ ਨੇ, ਉਹ ਵੀ ਪੂਰੇ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦਿਖਾ ਹੀ ਰਹੇ ਹਾਂ। ਪੂਜਾ ਰੂਮ ਤੁਸੀਂ ਦੇਖ ਰਹੇ ਹੋ, ਵਧੀਆ ਪੂਜਾ ਰੂਮ ਬਣਿਆ ਹੋਇਆ ਸੀ।
ਜੇ ਆਪਾਂ ਇਸ ਘਰ ਦੀ ਗੱਲ ਕਰੀਏ, ਇਸ ਘਰ ਦੇ ਰੇਟ ਦੀ ਗੱਲ ਕਰੀਏ ਜੀ, ਤਾਂ ਮਾਲਕ ਵੱਲੋਂ ਜਿਹੜੀ ਆਪਣੇ ਕੋਲੇ ਇੱਕ ਡਿਮਾਂਡ ਪਹੁੰਚੀ ਹੈ ਜੀ, ਇਹਨਾਂ ਨੇ ਡਿਮਾਂਡ ਕਹੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਇਹਨਾਂ ਨੇ 20 ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ। ਵਧੀਆ ਘਰ ਹੈ ਜੀ, ਬਹੁਤ ਖੁੱਲ੍ਹਾ ਡੁੱਲਾ ਘਰ ਹੈ, ਬਾਕੀ ਕੰਮ ਬਹੁਤ ਵਧੀਆ ਕਰਵਾਇਆ ਹੋਇਆ। 20 ਲੱਖ ਰੁਪਈਆ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਅਸੀਂ ਕਰ ਲਾਂਗੇ, ਘੱਟ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਾ ਤਾਂ ਘਰ ਕੋਈ ਮੁਰੰਮਤ ਭਾਲਦਾ, ਨਾ ਕੋਈ ਕੰਮ ਹੋਣ ਵਾਲਾ, ਨਾ ਕੋਈ ਇੱਕ ਵੀ ਕਰੰਡੀ ਸੀਮੈਂਟ ਦੀ ਲੱਗਣ ਵਾਲੀ ਹੈ ਕਿਸੇ ਪਾਸੇ। ਪਹਿਲਾਂ ਤੋਂ ਸਾਰਾ ਕੰਮ ਆਪਾਂ ਨੂੰ ਕੰਪਲੀਟ ਮਿਲੂਗਾ। ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ। ਆਹ ਕਮਰਾ ਤੁਸੀਂ ਚੈੱਕ ਕਰੋ ਜੀ, ਇੱਥੇ ਸੋਫੇ ਲੱਗੇ ਹੋਏ ਨੇ, ਡਰਾਇੰਗ ਏਰੀਆ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ। ਇੱਕ ਬਾਹਰਲੀ ਸਾਈਡ ਜਿਹੜਾ ਤੁਸੀਂ ਕਮਰਾ ਦੇਖਿਆ ਸੀਗਾ, ਉਹਨੂੰ ਵੀ ਡਰਾਇੰਗ ਏਰੀਆ ਬਣਾਇਆ ਜਾ ਸਕਦਾ ਸੀ। ਉਹ ਤਾਂ ਆਪਣੀ ਇੱਛਾ ਜੀ, ਖਰੀਦਣ ਤੋਂ ਬਾਅਦ ਆਪਾਂ ਕਿਹੜੇ ਕਮਰੇ ਨੂੰ ਕੀ ਬਣਾਉਣੇ ਸੀ। ਬਾਕੀ ਜਿਹੜਾ ਇਹ ਕਮਰਾ ਤੁਸੀਂ ਦੇਖ ਰਹੇ ਹੋ, ਇਹਦੇ ਬੈਕ ਸਾਈਡ ਵੀ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ ਜੀ। ਐਜ਼ ਏ ਸਟੋਰ ਰੂਮ ਇਹਨੂੰ ਵਰਤਿਆ ਜਾ ਸਕਦਾ ਜੀ। ਸਟੋਰ ਰੂਮ ਇਹਨਾਂ ਨੇ ਬਣਾ ਵੀ ਰੱਖਿਆ। ਸਟੋਰ ਜਿਹੜਾ ਏਰੀਆ ਆਪਾਂ ਨੂੰ ਮਿਲੂਗਾ, ਇਹ ਕਾਫੀ ਵੱਡਾ ਦੇਖਣ ਨੂੰ ਮਿਲੂਗਾ। ਜੇ ਬੈਕ ਸਾਈਡ ਆਪਾਂ ਇੱਕ ਕਮਰਾ ਬਣਾਉਣਾ ਸੀ ਤਾਂ ਇਹਨੂੰ ਕਮਰਾ ਵੀ ਬਣਾਇਆ ਜਾ ਸਕਦਾ ਕਿਉਂਕਿ ਖੁੱਲ੍ਹਾ ਡੁੱਲਾ ਬਹੁਤ ਹੈ। ਬਾਕੀ ਚਲੋ ਇਹ ਤਾਂ ਗੱਲਾਂ ਬਾਅਦ ਦੀਆਂ ਨੇ, ਜੇ ਕੋਈ ਖਰੀਦੂਗਾ ਉਹਨੂੰ ਪਤਾ ਹੀ ਹੈ ਜੀ ਕਿਹੜੀ ਚੀਜ਼ ਕੀ ਬਣਾਉਣੀ ਹੈ, ਕਿਹੜੇ ਕਮਰੇ ਨੂੰ ਕੀ ਬਣਾਉਣਾ ਸੀ। ਉਹ ਤਾਂ ਖਰੀਦਣ ਤੋਂ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਤੁਸੀਂ ਦੇਖੋ ਤੇ ਮਾਲਕ ਨਾਲ ਗੱਲ ਕਰ ਲਿਓ ਜੇ ਕਿਸੇ ਨੂੰ ਇਹ ਘਰ ਪਸੰਦ ਆਉਂਦਾ ਸੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਇਹਨਾਂ ਦਾ ਖਾਸ ਜਿਹੜਾ ਪਿੰਡ ਹੈਗਾ ਮਰਾੜ, ਇਹਨਾਂ ਦਾ ਪਿੰਡ ਹੈਗਾ। ਮਰਾੜ ਪਿੰਡ ਦੇ ਵਿੱਚ ਤੁਹਾਨੂੰ ਇਹ ਘਰ ਦੇਖਣ ਨੂੰ ਮਿਲੂਗਾ। ਪੱਟੀ ਨੀਅਰ ਲੱਗਦੀ ਹੈ। ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਜ਼ਿਲ੍ਹੇ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜ਼ਿਲ੍ਹਾ ਗੁਰਦਾਸਪੁਰ ਆ, ਮਰਾੜ ਪਿੰਡ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ ਜੀ। ਤੇ ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ ਹੈ ਜੀ 9876676034। ਇਸ ਨੰਬਰ ਤੇ ਤੁਸੀਂ ਫੋਨ ਲਾ ਸਕਦੇ ਹੋ ਜੀ। ਬਾਕੀ ਬਾਹਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਬਾਹਰ ਦੀ ਆਪਾਂ ਗੱਲ ਕਰੀਏ ਤਾਂ ਬਾਥਰੂਮ ਵਗੈਰਾ ਆਪਾਂ ਨੂੰ ਬਾਹਰਲੀ ਸਾਈਡ ਹੀ ਦੇਖਣ ਨੂੰ ਮਿਲੂਗਾ ਜੀ। ਤੇ ਇੱਕ ਪੁਰਾਣਾ ਇਹਨਾਂ ਦਾ ਇਹ ਕਮਰਾ ਵੀ ਹੈਗਾ ਜੀ, ਇੱਕ ਵਾਰੀ ਚੈੱਕ ਕਰ ਲਓ ਜੀ। ਪੁਰਾਣਾ ਕਮਰਾ, ਪੁਰਾਣੀ ਸੁਭਾਤ ਲਾ ਲਓ। ਉੱਤੋਂ ਛੱਤ ਦੀ ਗੱਲ ਕਰੀਏ, ਟਾਇਲ ਬੱਤੇ ਗਾਡਰ ਵਾਲੀ ਆਪਾਂ ਨੂੰ ਸੁਭਾਤ ਇਹ ਮਿਲੂਗੀ ਜੀ। ਤੇ ਫਰਸ਼ ਵਧੀਆ ਲੱਗਿਆ ਹੋਇਆ ਜੀ, ਬਾਕੀ ਜੋੜੀ ਵਗੈਰਾ ਲੱਗੀ ਹੋਈ ਆ। ਤੇ ਵਿਹੜਾ ਆਪਾਂ ਨੂੰ ਸਾਰਾ ਪੱਕਾ ਮਿਲੂਗਾ, ਬਾਥਰੂਮ ਵਗੈਰਾ ਆਪਾਂ ਨੂੰ ਵਧੀਆ ਤਿਆਰ ਮਿਲੂਗਾ ਜੀ। ਕੰਮ ਪਹਿਲਾਂ ਤੋਂ ਕਰਵਾ ਰੱਖਿਆ ਸਾਰਾ, 1 ਰੁਪਈਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ ਖਰੀਦਣ ਤੋਂ ਬਾਅਦ ਜੀ। ਤੇ ਨੰਬਰ 9876676034, ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ, ਜਾ ਕੇ ਦੇਖ ਵੀ ਸਕਦੇ ਹੋ ਜੀ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ, ਉਹਨਾਂ ਦਾ ਕਮੈਂਟ ਵੀ ਤੁਹਾਨੂੰ ਸਕਰੀਨ ਤੇ ਦਿਖਾ ਦਿੰਦੇ ਹਾਂ ਜੀ। ਤੇ ਤੁਸੀਂ ਚੈੱਕ ਕਰੋ ਜੀ ਇੱਕ ਵਾਰੀ, ਸਕਰੀਨ ਤੇ ਮਿਲ ਗਿਆ ਹੋਊਗਾ। ਇਹਨਾਂ ਦਾ ਨਾਮ ਹੈ ਜੀ ਇੰਦਰਜੀਤ ਸਿੰਘ। ਪਹਿਲਾ ਕਮੈਂਟ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹਨਾਂ ਦਾ ਨਾਮ ਹੈ ਇੰਦਰਜੀਤ ਸਿੰਘ।
ਇਹਨਾਂ ਨੇ ਗੁਰਦਾਸਪੁਰ ਏਰੀਆ 'ਚ ਕਿਹਾ ਸੀ, ਆਪਾਂ ਗੁਰਦਾਸਪੁਰ ਏਰੀਆ 'ਚੋਂ ਇਹਨਾਂ ਦੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ। ਇਹਨਾਂ ਨੇ ਬਹੁਤ ਜ਼ਿਆਦਾ ਕਮੈਂਟ ਕੀਤੇ ਹੋਏ ਨੇ ਤੇ ਇਹਨਾਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਦੂਜਾ ਕਮੈਂਟ ਜਿਹੜਾ ਹੈਗਾ ਸੀ, ਗੁਰਦਾਸਪੁਰ ਏਰੀਆ 'ਚੋਂ ਇਹਨਾਂ ਨੇ ਡਿਮਾਂਡ ਪਾਈ ਹੈ। ਇਹਨਾਂ ਦਾ ਨਾਮ ਹੈ ਜੀ ਪਵਨ ਕੌਰ, ਮੇਰੀ ਭੈਣ ਨੇ। ਇਹਨਾਂ ਨੇ ਵੀ ਬਹੁਤ ਜ਼ਿਆਦਾ ਡਿਮਾਂਡ ਪਾਈ ਸੀਗੀ, ਇਹਨਾਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਜੀ। ਕੋਈ ਖਰੀਦਣਾ ਚਾਹੁੰਦਾ ਹੈ, ਖਰੀਦ ਸਕਦਾ ਜੀ। ਤੇ ਜਿਨ੍ਹਾਂ ਨੇ ਇਹ ਕਮੈਂਟ ਕੀਤੇ ਹੋਏ ਆ, ਇੰਦਰਜੀਤ ਸਿੰਘ ਤੇ ਪਵਨ ਕੌਰ ਮੇਰੀ ਭੈਣ, ਤੁਹਾਨੂੰ ਪਸੰਦ ਆਇਆ ਸੀ, ਰੇਟ ਤੁਹਾਨੂੰ ਠੀਕ ਲੱਗਿਆ ਤਾਂ ਤੁਸੀਂ ਵੀ ਖਰੀਦ ਸਕਦੇ ਹੋ ਮਾਲਕ ਨਾਲ ਗੱਲ ਕਰਕੇ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਸੈਕਿੰਡ ਘਰ ਦੀ। ਨੰਬਰ 2 ਤੇ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਸਿਰਫ 8 ਲੱਖ ਦੀ ਰੇਂਜ ਦੇ ਵਿੱਚ ਲੈ ਕੇ ਪਹੁੰਚੇ ਹਾਂ। ਤੁਸੀਂ ਡਿਮਾਂਡ ਪਾਈ ਸੀਗੀ 8 ਲੱਖ ਰੁਪਈਆ ਤੱਕ ਤੁਸੀਂ ਕਹਿੰਦੇ ਸੀਗੇ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪਿੰਡ ਦੋਦਾ ਜੀ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਜੀ ਇਹਨਾਂ ਦਾ। ਮੁਕਤਸਰ ਸਾਹਿਬ ਏਰੀਆ ਚੋਂ ਕਾਫੀ ਡਿਮਾਂਡ ਆਈ ਸੀਗੀ, ਲੈ ਕੇ ਪਹੁੰਚੇ ਹਾਂ ਜੀ। ਜਿਨ੍ਹਾਂ ਨੇ ਕਮੈਂਟ ਕੀਤੇ ਸੀਗੇ ਉਹਨਾਂ ਦੇ ਕਮੈਂਟ ਵੀ ਤੁਹਾਨੂੰ ਮਿਲ ਜਾਣਗੇ, ਤੁਹਾਨੂੰ ਦੱਸ ਦਾਂਗੇ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੋ ਜਿਹਾ ਘਰ ਚਾਹੀਦਾ ਕਮੈਂਟ ਕਰੋ ਜੀ। ਤੁਸੀਂ ਕਮੈਂਟ ਕਰੋਗੇ, ਤੁਹਾਡਾ ਕਮੈਂਟ ਵੀ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ ਤੇ ਤੁਹਾਡੀ ਫਰਮਾਇਸ਼ ਤੇ ਵੀ ਆਪਾਂ ਘਰ ਲੈ ਕੇ ਪਹੁੰਚ ਜਾਂਗੇ ਜਿੰਨੇ ਕੁ ਰੇਟ 'ਚ ਤੁਸੀਂ ਆਖੋਗੇ ਜੀ। ਜਿਹੜਾ ਘਰ ਤੁਸੀਂ ਦੇਖ ਰਹੇ ਹੋ, 4.5 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ, ਵਧੀਆ ਘਰ ਬਣਿਆ ਹੋਇਆ ਤੇ 8 ਲੱਖ ਰੁਪਏ ਡਿਮਾਂਡ ਹੈ ਜੀ। ਮਾਲਕ ਦਾ ਨੰਬਰ ਹੈ 99884 70885, ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਵੀਡੀਓ 'ਚ ਤੁਸੀਂ ਦੇਖ ਰਹੇ ਹੋ ਕੀ ਕੁਝ ਬਣਿਆ ਹੋਇਆ ਸੀ। ਤੇ ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ, ਇਹਨਾਂ ਦਾ ਨਾਮ ਹੈ ਜੀ, ਪਹਿਲਾ ਕਮੈਂਟ ਚੈੱਕ ਕਰੋ, ਹਰਮਨਦੀਪ ਕੌਰ ਮੇਰੀ ਭੈਣ ਨੇ। ਇਹਨਾਂ ਨੇ ਮੁਕਤਸਰ ਏਰੀਆ 'ਚੋਂ ਡਿਮਾਂਡ ਪਾਈ ਸੀਗੀ, ਲੈ ਕੇ ਆਪਾਂ ਪਹੁੰਚੇ ਹਾਂ ਜੀ। ਤੇ ਦੂਜਾ ਇਹਨਾਂ ਦਾ ਨਾਮ ਹੈ ਜੀ ਪਰਮਪਾਲ ਸਿੰਘ, ਇਹਨਾਂ ਨੇ ਵੀ ਮੁਕਤਸਰ ਏਰੀਆ 'ਚੋਂ ਡਿਮਾਂਡ ਪਾਈ ਸੀਗੀ, ਇਹਨਾਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਘਰ ਕਿਵੇਂ ਦਾ ਲੱਗਿਆ ਜੀ। ਦੋਵੇਂ ਘਰਾਂ ਵਾਸਤੇ ਜਰੂਰ ਕਮੈਂਟ ਪਾਇਓ ਜੀ, ਰੇਟ ਕਿਵੇਂ ਦੇ ਲੱਗੇ ਜਰੂਰ ਦੱਸਿਓ। ਬਾਕੀ ਅਗਲੀ ਵੀਡੀਓ 'ਚ ਜੇ ਤੁਸੀਂ ਐਡ ਕਰਵਾਉਣੀ ਹੈ, ਘਰ ਕੋਠੀ ਮਕਾਨ ਤੁਹਾਡੇ ਕੋਲ ਵੀ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਬਾਕੀ ਜਰੂਰ ਕਮੈਂਟ ਕਰਿਓ ਜੀ। ਤੇ ਪਹਿਲੀ ਵਾਰ ਪਹੁੰਚਿਓ, ਚੈਨਲ ਨੂੰ Subscribe ਕਰ ਦਿਓ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ Subscribe ਕਰਕੇ ਜਰੂਰ ਜਾਇਓ ਜੀ। ਬਾਕੀ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ, 7380 ਪੂਰਾ 2673 ਭੇਜੋ। ਵੇਚਣਾ ਜੇ ਤੁਸੀਂ ਚਾਹੁੰਦੇ ਹੋ ਕੋਈ ਵੀ ਘਰ, ਕੋਠੀ, ਮਕਾਨ, ਹਵੇਲੀ, ਮਹਿਲ ਕਿਸੇ ਵੀ ਏਰੀਆ 'ਚ ਚਾਹੇ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।